ਜਿਹੜੇ ਵੀਰ ਭੈਣ ਚਾਹੁੰਦੇ ਆ ਵੀ ਸਾਡੀ ਕੌਮ ਚੜ੍ਹਦੀ ਕਲਾ ਵਿੱਚ ਜਾਵੇ, ਉਹ ਵੀਡੀਓ ਦੇਖਣ ਤੋਂ ਪਹਿਲਾਂ ਇਹਨੂੰ ਸ਼ੇਅਰ ਕਰ ਦਿਓ। 5 ਲੱਖ ਰੁਪਏ ਦਾ ਪਹਿਲਾ ਇਨਾਮ ਹੈ। ਨਹੀਂ ਤਾਂ ਹੁਣ ਤੱਕ ਅਸੀਂ ਕਬੱਡੀ ਦੇ ਇਨਾਮ ਦੇਖੇ ਆ ਜੀ, ਲੱਖਾਂ ਰੁਪਏ ਦਿੱਤੇ ਜਾ ਰਹੇ ਆ ਜੀ, ਜਾਂ ਗਾਇਕਾਂ ਨੂੰ ਦਿੱਤੇ ਜਾ ਰਹੇ ਆ ਜੀ, ਉੱਥੇ ਅਖਾੜਾ ਲੱਗ ਰਿਹਾ, ਫਲਾਣਾ ਹੋ ਰਿਹਾ। ਗੁਰਮਤਿ ਦੇ ਵਿੱਚ ਪਹਿਲੀ ਵਾਰ ਹੋਇਆ, ਮੈਨੂੰ ਲੱਗਦਾ ਲੋਕ ਤਾਂ ਇਹ ਵੀ ਕਹਿਣਗੇ ਵੀ ਯਾਰ ਗੁਰਮਤਿ ਦੇ ਵਿੱਚ ਤੁਸੀਂ 5 ਲੱਖ ਰੁਪਏ ਦੇਈ ਜਾਂਦੇ ਹੋ, ਵੀ ਇਹਦੀ ਕੀ ਲੋੜ ਸੀ?
ਇਹ ਸਿਰਫ ਬੱਚਿਆਂ ਨੂੰ ਉਤਸ਼ਾਹਿਤ ਕਰਨੇ ਦੇ ਲਈ, ਕਿਉਂਕਿ ਅੱਜ ਕੱਲ੍ਹ ਜੇ ਆਪਾਂ ਇਕੱਲੇ ਬੱਚੇ ਦੇਖੀਏ, ਬੱਚੇ ਨਹੀਂ, ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਪੇਰੈਂਟਸ ਆ, ਉਹ ਵੀ ਭਾਜੀ ਗੁਰਬਾਣੀ ਦੇ ਨਾਲੋਂ, ਗੁਰੂ ਦੇ ਨਾਲੋਂ ਟੁੱਟਦੇ ਜਾਂਦੇ ਆ।
ਆਪਣੇ ਤਾਂ ਭਾਈ ਜਦੋਂ ਸਾਹਿਬਜ਼ਾਦਿਆਂ ਨੂੰ ਐਡੇ ਲਾਲਚ ਦਿੱਤੇ ਗਏ, ਉਹ ਨਹੀਂ ਉਹ ਕੀਤਾ, ਤੇ ਤੁਸੀਂ ਲਾਲਚ ਦੇ ਕੇ sikhi ਵੱਲ ਨੂੰ ਲਿਆ ਰਹੇ ਜੀ ਬੱਚਿਆਂ ਨੂੰ।
ਆਹ ਲੱਚਰਤਾ ਦੇ ਗਾਣਿਆਂ ਦੇ ਵਿੱਚ ਕਿੱਡੇ ਕਿੱਡੇ ਕੰਪੀਟੀਸ਼ਨ ਹੁੰਦੇ ਆ, ਤੇ ਆਪਣੀ ਗੁਰਬਾਣੀ ਦੇ ਵਿੱਚ ਕਿਉਂ ਨਹੀਂ ਹੁੰਦੇ? ਕੋਈ ਵੀ ਘਰ ਦੇ ਵਿੱਚ ਆਪਾਂ ਸਮਾਗਮ ਵੀ ਕਰਵਾਉਣਾ ਆ ਤੇ ਆਪਾਂ ਸੋਚਦੇ ਆ ਵੀ ਜਿਹੜਾ ਕੀਰਤਨ ਵਾਲਾ ਆ, ਸਿੰਘ ਆ, ਸਾਨੂੰ ਉਹ 1100, 2100, 3100 ਦੇ ਵਿੱਚ ਮਿਲ ਜਾਵੇ। ਜਦੋਂ ਉਹੀ ਆਪਾਂ ਕੋਈ ਸਿੰਗਰ ਕਰਨ ਜਾਂਦੇ ਆ, ਉਹ ਆਪਾਂ ਦੇਖਦੇ ਵੀ ਸਾਡੇ ਕੋਲ ਮਹਿੰਗੇ ਤੋਂ ਮਹਿੰਗਾ ਹੋਵੇ ਜੀ, 11 ਲੱਖ ਵਾਲਾ ਚਾਹੀਦਾ, 21 ਲੱਖ ਵਾਲਾ ਚਾਹੀਦਾ। ਤੇ ਇਹਦੇ ਵਿੱਚ ਗੁਰਬਾਣੀ ਕੀਰਤਨ ਮੁਕਾਬਲੇ, ਗੁਰਬਾਣੀ ਕੰਠ ਮੁਕਾਬਲੇ, ਸਵਾਲ ਜਵਾਬ ਮੁਕਾਬਲੇ ਤੇ kavishri ਮੁਕਾਬਲੇ ਜਿਹੜੇ ਕਰਵਾਏ ਜਾ ਰਹੇ ਆ। ਇਹਦੇ ਵਿੱਚ ਆਪਾਂ ਨੈਸ਼ਨਲ ਪੱਧਰ ਨਹੀਂ, ਇਹਨੂੰ ਇੰਟਰਨੈਸ਼ਨਲ ਪੱਧਰ ਦਾ ਵੀ ਮੁਕਾਬਲਾ ਕਹਿ ਸਕਦੇ, ਕਿਉਂਕਿ ਇੱਕ ਬੱਚੀ ਆਪਣੇ ਕੋਲ ਆਸਟ੍ਰੇਲੀਆ ਤੋਂ ਆ ਰਹੀ ਆ ਪਾਰਟੀਸਪੇਟ ਕਰਨ ਇਹਦੇ ਵਿੱਚ, ਮੁਕਾਬਲਿਆਂ ਦੇ ਵਿੱਚ ਨਾ ਜੀ।
ਇੱਕ ਆਹ ਸਕੈਨਰ ਲੱਗਿਆ ਹੋਇਆ ਭਾਜੀ, ਇਹ ਪੈਸੇ ਇਕੱਠੇ ਕਰਨੇ ਨੂੰ ਹੈ ਜੀ?
<laughs> ਇਹ ਤੇ ਇਹ ਹੈਗਾ ਆ ਜਿਹੜਾ ਇਹ ਪ੍ਰੋਗਰਾਮ ਚੱਲਦਾ ਹੈ, ਉਹਦੇ ਜੋ ਵੀ ਰੂਲ ਐਂਡ ਰੈਗੂਲੇਸ਼ਨ ਆ, ਉਹ ਇਸ ਆਹ ਜਿਹੜਾ ਸਕੈਨਰ ਆ, ਇਹਦੇ ਤੇ ਸਕੈਨ ਕਰਕੇ ਮਿਲ ਜਾਣਾ।
ਇਹਦੇ ਵਿੱਚ ਜੱਜ ਵਗੈਰਾ ਕੌਣ ਹੋਣਗੇ? ਇਹ ਨਾ ਹੋਵੇ ਜੀ ਵੀ 5 ਲੱਖ ਦਾ ਐਡਾ ਵੱਡਾ ਇਨਾਮ ਆ, ਤੁਸੀਂ ਆਪਣੇ ਹੀ ਕੋਈ ਬੱਚਾ ਲਿਆਓ ਜੀ ਸਾਹਮਣੇ ਵੀ ਭਾਈ ਤੈਨੂੰ ਇਹ ਦੇਣਾ ਏ, ਵੀ ਇਹ ਵੈਸੇ ਆਪਾਂ ਇੱਕ ਲੋਕਾਂ ਦੇ ਵਿੱਚੋਂ ਕਰ ਰਹੇ ਹਾਂ ਜੀ। ਹੁਣ ਇਹ ਸੰਸਥਾਵਾਂ ਦਾ ਕੰਮ ਸੀ, ਗੁਰਜਿੰਦਰ ਸਿੰਘ ਹੋਰਾਂ ਨੂੰ ਕੀ ਲੋੜ ਪੈ ਗਈ ਜੀ ਇਹਦੇ ਵਿੱਚ? ਕੀ ਤੁਹਾਡਾ ਸਵਾਰਥ ਕੀ ਹੈ ਜੀ?
ਜੇ ਸਾਡੀਆਂ ਜਿਹੜੀਆਂ ਸਿਰਮੌਰ ਸੰਸਥਾਵਾਂ ਆ, ਉਹ ਤਾਂ ਮੈਨੂੰ ਲੱਗਦਾ ਨਹੀਂ ਕਿ ਇੱਧਰ ਨੂੰ ਕੁਛ ਵੀ ਉਪਰਾਲਾ ਕਰ ਰਹੀਆਂ। ਕਿ ਕਿਤਿਓਂ ਵੀ ਬੱਚੇ ਆ ਸਕਦੇ ਭਾਜੀ, ਉਹਨਾਂ ਸਾਰਿਆਂ ਦੇ ਲਈ ਰਹਿਣ ਦਾ ਜਿਹੜਾ ਆ ਪ੍ਰਬੰਧ ਵੀ ਪੂਰਾ ਇੱਥੇ ਕੀਤਾ, ਰਹਿਣ ਦਾ ਜੋ ਖਾਣ ਪੀਣ ਦਾ ਪੂਰਾ ਸਾਰਾ ਜਿਹੜੇ ਪ੍ਰਬੰਧ ਆ ਇੱਥੇ ਕੀਤੇ ਜਾਊਗੇ ਜੀ।
ਜਿਹੜਾ ਕੋਈ ਨੇਕ ਕਾਰਜ ਹੋਵੇ, ਅਸੀਂ ਭੰਡਣਾ ਤਾਂ ਬਹੁਤ ਸੌਖਾ, ਮੇਰੇ ਵਰਗੇ ਵੀ ਸਪੀਚਾਂ ਕਰਦੇ ਆ, ਭੰਡ ਦਿੰਦੇ ਆ, ਪਰ ਜਿਹੜੇ ਚੰਗੇ ਉਪਰਾਲੇ ਕਰਦੇ ਆ, ਜੇ ਉਹਨਾਂ ਨੂੰ ਦਿਖਾਵਾਂਗੇ ਨਹੀਂ, ਸਿਰਫ ਭੰਡਦੇ ਹੀ ਆ, ਫਿਰ ਇਹਦਾ ਮਤਲਬ ਫਿਰ ਆਪਾਂ ਵੀ ਟੀਆਰਪੀਆਂ ਵਾਲੇ ਹੀ ਆ ਬਾਈ ਜੀ। ਫਿਰ ਸਾਨੂੰ ਆਪਣੇ ਅੰਦਰ ਝਾਤ ਮਾਰਨ ਦੀ ਲੋੜ ਹੈ। ਸਤਿ ਸ਼੍ਰੀ ਅਕਾਲ ਜੀ। ਅਸੀਂ ਆਮ ਤੌਰ ਤੇ ਜਦੋਂ ਵੀ ਸਿੱਖ ਕੌਮ ਦੀ ਗੱਲ ਕਰਦੇ ਹਾਂ ਜਾਂ ਸਿੱਖ ਕੌਮ ਦੇ ਵਿੱਚ ਬਹੁਤ ਸਾਰੇ ਧਰਮ ਪਰਿਵਰਤਨ ਹੋ ਰਹੇ ਨੇ, sikhi ਦੇ ਪ੍ਰਚਾਰ ਦੀ ਗੱਲ ਆਉਂਦੀ ਹੈ, ਤਾਂ ਪ੍ਰਚਾਰਕਾਂ ਨੂੰ ਦੋਸ਼ ਦਿੱਤਾ ਜਾਂਦਾ ਵੀ ਸਾਡੀ ਸਿੱਖ ਕੌਮ ਦੇ ਵਿੱਚ ਇਸ ਕਰਕੇ ਧਰਮ ਪਰਿਵਰਤਨ ਹੋ ਰਿਹਾ ਵੀ ਕੋਈ ਉਪਰਾਲਾ ਨਹੀਂ ਕਰਦਾ। ਪਰ ਜੇਕਰ ਹੁਣ ਕੋਈ ਉਪਰਾਲਾ ਕਰਦਾ ਤਾਂ ਇਸ ਨੂੰ ਮੇਰੀ ਬੇਨਤੀ ਹੈ ਬਾਈ ਜੀ ਵੀ ਸ਼ੇਅਰ ਵੀ ਜ਼ਰੂਰ ਕਰਿਓ ਤੇ ਉਹਦੇ ਉੱਤੇ ਗੌਰ ਵੀ ਕਰਿਓ। ਬੱਚਾ ਬੱਚਾ ਇਸ ਵੀਡੀਓ ਨੂੰ ਵੇਖੇ, ਕਿਉਂਕਿ ਇੱਕ ਬਹੁਤ ਵੱਡੀ ਅਸੀਂ ਅੱਜ ਤੁਹਾਨੂੰ ਜਿਹੜੀ ਇੰਟਰਵਿਊ ਕਰਨ ਲੱਗੇ ਹਾਂ।
ਬੱਚਿਆਂ ਨੂੰ ਆਮ ਤੌਰ ਤੇ ਦੇਖਿਆ ਜਾਂਦਾ ਵੀ ਗੀਤਾਂ ਬਾਰੇ ਤਾਂ ਪਤਾ ਹੁੰਦਾ, ਜਦੋਂ ਕਲਾਕਾਰਾਂ ਬਾਰੇ ਤਾਂ ਪਤਾ ਹੁੰਦਾ, ਜਦੋਂ ਗੱਲ ਕਰਦੇ ਹਾਂ ਆਪਾਂ ਗੁਰੂ ਸਾਹਿਬਾਨਾਂ ਦੀ, ਇਤਿਹਾਸ ਦੀ, ਤਾਂ ਬੱਚੇ ਮੂੰਹ ਬੰਦ ਰੱਖਦੇ ਨੇ। ਤਾਂ ਇਸ ਨੂੰ ਲੈ ਕੇ ਗੱਲਬਾਤ ਹੁੰਦੀ ਹੈ ਵੀ ਭਾਈ ਸਾਡੀਆਂ ਸੰਸਥਾਵਾਂ ਨੇ ਰੋਲ ਨਹੀਂ ਅਦਾ ਕੀਤਾ, ਸਾਡੇ ਪ੍ਰਚਾਰਕਾਂ ਨੇ ਡਿਊਟੀ ਨਹੀਂ ਨਿਭਾਈ। ਤਾਂ ਇੱਕ ਬਹੁਤ ਵੱਡਾ ਗੁਰਮਤਿ ਮੁਕਾਬਲਾ ਜਿਹੜਾ ਹੈਗਾ ਉਹ ਹੋਣ ਜਾ ਰਿਹਾ। ਮੈਨੂੰ ਲੱਗਦਾ ਇਹ ਪਹਿਲੀ ਵਾਰ ਹੋ ਰਿਹਾ ਹੋਊਗਾ punjab ਦੇ ਵਿੱਚ ਕਿ ਐਡਾ ਵੱਡਾ ਗੁਰਮਤਿ ਮੁਕਾਬਲਾ ਜਿਹਦੇ ਵਿੱਚ 5 ਲੱਖ ਰੁਪਏ ਦਾ ਪਹਿਲਾ ਇਨਾਮ ਹੈ। ਨਹੀਂ ਤਾਂ ਹੁਣ ਤੱਕ ਅਸੀਂ ਕਬੱਡੀ ਦੇ ਇਨਾਮ ਦੇਖੇ ਆ ਜੀ, ਲੱਖਾਂ ਰੁਪਏ ਦਿੱਤੇ ਜਾ ਰਹੇ ਆ ਜੀ, ਜਾਂ ਗਾਇਕਾਂ ਨੂੰ ਦਿੱਤੇ ਜਾ ਰਹੇ ਆ ਜੀ, ਉੱਥੇ ਅਖਾੜਾ ਲੱਗ ਰਿਹਾ, ਫਲਾਣਾ ਹੋ ਰਿਹਾ। ਪਰ ਗੁਰਮਤਿ ਦੇ ਵਿੱਚ ਮੈਨੂੰ ਨਹੀਂ ਲੱਗਦਾ ਕੋਈ ਐਡਾ ਵੱਡਾ ਹੁਣ ਤੱਕ ਹੋਇਆ ਹੋਊਗਾ। ਤੇ ਉਪਰਾਲਾ gurukirasoi ਪਿੰਡ ਖੈੜ ਅੱਛਰਵਾਲ ਹੁਸ਼ਿਆਰਪੁਰ ਵੱਲੋਂ ਕੀਤਾ ਜਾ ਰਿਹਾ। ਗੱਲਬਾਤ ਕਰਾਂਗੇ ਕੁਲਵੰਤ ਭਾਜੀ ਹੋਰਾਂ ਦੇ ਨਾਲ। ਪਹਿਲਾਂ ਵੀ ਇਹਨਾਂ ਦੀਆਂ ਮੁਲਾਕਾਤਾਂ ਅਸੀਂ ਬਹੁਤ ਦਿਖਾਈਆਂ ਤੁਹਾਨੂੰ ਕਿ ਕਿਵੇਂ ਇੱਕ ਸੰਸਥਾ ਜਿਹੜੀ ਚਲਾਉਂਦੇ ਆ ਇਹ, ਜਿਹੜੇ ਗਰੀਬ ਨੇ ਜਾਂ ਜਿਹੜੇ ਲਾਚਾਰ ਨੇ, ਗੁਰੂ ਘਰ ਤੱਕ ਵੀ ਨਹੀਂ ਜਾ ਸਕਦੇ, ਉਹਨਾਂ ਨੂੰ ਰੋਟੀ ਬਣਾ ਕੇ ਲੰਗਰ ਪ੍ਰਸ਼ਾਦਾ ਤਿਆਰ ਕਰਕੇ ਘਰ ਘਰ ਪਹੁੰਚਾਇਆ ਜਾਂਦਾ। ਤੇ ਇੱਥੇ ਆਸ਼ਰਮ ਵੀ ਇਹਨਾਂ ਨੇ ਖੋਲ੍ਹਿਆ ਹੋਇਆ। ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ ਜੀ, ਹੁਣ ਤੱਕ ਦੇਖਿਆ ਸੀ ਵੀ ਕਬੱਡੀ ਦਾ ਮੁਕਾਬਲਾ ਹੋ ਰਿਹਾ ਜੀ, 5 ਲੱਖ ਦਾ ਪਹਿਲਾ ਇਨਾਮ, 10 ਲੱਖ ਦਾ ਪਹਿਲਾ ਇਨਾਮ। ਗੁਰਮਤਿ ਦੇ ਵਿੱਚ ਪਹਿਲੀ ਵਾਰ ਹੋਇਆ। ਮੈਨੂੰ ਲੱਗਦਾ ਲੋਕ ਤਾਂ ਇਹ ਵੀ ਕਹਿਣਗੇ ਵੀ ਯਾਰ ਗੁਰਮਤਿ ਦੇ ਵਿੱਚ ਤੁਸੀਂ 5 ਲੱਖ ਰੁਪਏ ਦੇਈ ਜਾਂਦੇ ਹੋ, ਵੀ ਇਹਦੀ ਕੀ ਲੋੜ ਸੀ?
ਬਿਲਕੁਲ ਭਾਜੀ, ਆਪਾਂ ਅਕਸਰ ਦੇਖਦੇ ਹਾਂ ਕਬੱਡੀ ਦੇ ਟੂਰਨਾਮੈਂਟਾਂ ਤੇ ਜਾਂ ਇੱਕ ਕ੍ਰਿਕਟ ਦੇ ਉੱਤੇ ਹੋ ਗਿਆ, ਉਹਨਾਂ ਦੇ ਉੱਤੇ ਆਪਾਂ ਲੱਖਾਂ ਦੇ ਇਨਾਮ ਦੀ ਗੱਲ ਕਰਦੇ ਸੀਗੇ। ਤੇ ਪਰ ਗੁਰੂ ਸਾਹਿਬ ਨੇ ਕਿਰਪਾ ਕੀਤੀ ਆ ਤੇ ਇਹ ਸਾਰੀ ਸੋਚ ਬਾਈ ਗੁਰਜਿੰਦਰ ਸਿੰਘ ਦੀ ਆ, ਜੋ ਆਪਾਂ ਪਹਿਲਾਂ ਵੀ ਜ਼ਿਕਰ ਕਰ ਹੋ ਚੁੱਕੇ ਨਾ ਕਈ ਇੰਟਰਵਿਊ ਦੇ ਵਿੱਚ, ਬਾਈ ਜੋ gurukirasoi ਦੇ ਸਰਪ੍ਰਸਤ ਆ। ਬਾਈ ਦੀ ਇੱਕ ਮਨ ਦੀ ਇੱਛਾ ਸੀ ਕਿ ਆਪਾਂ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੀਏ ਤੇ ਉਹਦੇ ਲਈ ਬੱਚੇ ਜਿਹੜੇ ਛੋਟੇ ਬੱਚੇ ਆ ਉਹਨਾਂ ਨੂੰ ਇਹ ਕੋਈ ਮੈਂ ਜੇ ਸਮਝਾਂ ਇਹ ਕੋਈ ਰਾਸ਼ੀ ਨਹੀਂ ਹੈ, ਕੋਈ ਵੱਡੀ ਰਕਮ ਨਹੀਂ ਹੈ, ਇਹ ਸਿਰਫ ਬੱਚਿਆਂ ਨੂੰ ਉਤਸ਼ਾਹਿਤ ਕਰਨੇ ਦੇ ਲਈ, ਕਿਉਂਕਿ ਅੱਜ ਕੱਲ੍ਹ ਜੇ ਆਪਾਂ ਇਕੱਲੇ ਬੱਚੇ ਦੇਖੀਏ, ਬੱਚੇ ਨਹੀਂ, ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਪੇਰੈਂਟਸ ਆ ਉਹ ਵੀ ਭਾਜੀ ਗੁਰਬਾਣੀ ਦੇ ਨਾਲੋਂ, ਗੁਰੂ ਦੇ ਨਾਲੋਂ ਟੁੱਟਦੇ ਜਾਂਦੇ ਆ। ਤੇ ਇਹਦੇ ਵਿੱਚ ਆ ਕੇ ਕਿਸੇ ਨਾ ਕਿਸੇ ਤਰ੍ਹਾਂ ਬੱਚਿਆਂ ਦੇ ਜਿਹੜੇ ਪੇਰੈਂਟਸ ਆ ਉਹ ਵੀ ਬੱਚਿਆਂ ਨੂੰ ਉਤਸ਼ਾਹਿਤ ਕਰਨਗੇ ਕਿ ਬੱਚੇ ਇਹਨਾਂ ਮੁਕਾਬਲਿਆਂ ਦੇ ਵਿੱਚ ਪਾਰਟੀਸਪੇਟ ਕਰਨ। ਤੇ ਇਹ ਮੁਕਾਬਲਿਆਂ ਤੋਂ ਸਿਰਫ ਉਹ ਬੱਚੇ ਨਹੀਂ, ਜਿਹੜੇ ਜਦੋਂ ਵੀ ਜਿਹੜੀ ਹੋਰ ਸੰਗਤ ਵੀ ਆਈ ਹੁੰਦੀ ਆ, ਈਵਨ ਅਸੀਂ ਵੀ ਵਿੱਚ ਹੀ ਆ, ਜਦੋਂ ਆਪਾਂ, ਕਿਉਂਕਿ ਪਹਿਲਾਂ ਵੀ ਦੋ ਮੁਕਾਬਲੇ ਹੋ ਚੁੱਕੇ ਆ, ਇਹ ਤੀਸਰੇ ਹੋ ਰਹੇ ਆ, ਤੇ ਸਾਨੂੰ ਵੀ ਬਹੁਤ ਕੁਝ ਸਿੱਖਣ ਨੂੰ ਮਿਲਦਾ ਭਾਜੀ, ਹੈ ਨਾ। ਤੇ ਮੈਂ ਚਾਹੁੰਦਾ ਵੀ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਆ, ਇਹ ਮੁਕਾਬਲੇ ਜਿਹੜੇ ਆ ਜ਼ਰੂਰ ਹੋਣੇ ਚਾਹੀਦੇ ਆ, ਤਾਂ ਜੋ ਬੱਚੇ ਉਤਸ਼ਾਹਿਤ ਹੋਣ, ਬੱਚਿਆਂ ਨੂੰ ਆਪਣੇ ਸਿੱਖ ਇਤਿਹਾਸ ਬਾਰੇ ਪਤਾ ਲੱਗ ਸਕੇ ਤੇ ਗੁਰੂ ਦੇ ਨਾਲ, ਬਾਣੀ ਦੇ ਨਾਲ ਬੱਚੇ ਜਿਹੜੇ ਜੁੜ ਸਕਣ।
ਠੀਕ ਹੈ ਜੀ। ਬਹੁਤ ਸਾਰੇ ਲੋਕ ਹੁਣ ਤੁਹਾਨੂੰ ਜਿਹੜੇ ਹਮੇਸ਼ਾ ਹੀ ਜਿਨ੍ਹਾਂ ਨੇ ਕੌਮ ਦਾ ਕੋਈ ਕਾਰਜ ਹੋਣਾ ਹੁੰਦਾ, ਵਿੱਚ ਸਵਾਲ ਕਰਨੇ ਹੁੰਦੇ ਆ ਜੀ ਵੀ ਆਪਣੇ ਤਾਂ ਭਾਈ ਜਦੋਂ ਸਾਹਿਬਜ਼ਾਦਿਆਂ ਨੂੰ ਐਡੇ ਲਾਲਚ ਦਿੱਤੇ ਗਏ, ਉਹ ਨਹੀਂ ਉਹ ਕੀਤਾ, ਤੇ ਤੁਸੀਂ ਲਾਲਚ ਦੇ ਕੇ sikhi ਵੱਲ ਨੂੰ ਲਿਆ ਰਹੇ ਜੀ ਬੱਚਿਆਂ ਨੂੰ?
ਨਹੀਂ ਭਾਜੀ, ਇਹ ਲਾਲਚ ਨਹੀਂ ਹੈਗਾ। ਇਹ ਆਪਾਂ ਕਹਿ ਸਕਦੇ ਹਾਂ ਕਿ ਬੱਚਿਆਂ ਨੂੰ ਜੋੜਨੇ ਦਾ। ਇਹ ਦੇਖੋ, ਇਹ 5 ਲੱਖ ਦੇ ਲਾਲਚ ਇਕੱਲਾ ਇਹ ਨਹੀਂ ਹੈ ਕਿ ਬੱਚੇ ਨੂੰ ਕੋਈ ਲਾਲਚ, ਬੱਚਾ ਕੋਈ ਜਿਹੜਾ ਪੜ੍ਹਾਈ ਆ ਉਹਦਾ ਉਹਦੇ ਪੜ੍ਹਾਈ ਦਾ ਵੀ ਕੰਮ ਚੱਲੂਗਾ, ਠੀਕ ਹੈ ਜੀ। ਤੇ ਬੱਚੇ ਦੇ ਨਾਲ ਉਹਨੂੰ ਕੋਈ ਜਿਹੜਾ ਪੜ੍ਹਨੇ ਦੀ ਜਿਹੜਾ ਮਨ ਦੇ ਵਿੱਚ ਸ਼ੌਂਕ ਪੈਦਾ ਹੋਊਗਾ, ਬੱਚਿਆਂ ਨੂੰ ਇੱਕ ਪਲੇਟਫਾਰਮ ਮਿਲੂਗਾ ਕਿ ਮੈਂ ਜਿਹੜਾ ਬੱਚਾ ਇਸ ਵਾਰ ਰਹਿ ਵੀ ਜਾਊਗਾ, ਉਹ ਅਗਲੀ ਵਾਰ ਹੋਰ ਤਿਆਰੀ ਕਰਕੇ ਆਊਗਾ। ਆਪਾਂ ਦੇਖਦੇ ਹੋਰ ਬਾਕੀਆਂ 'ਚ ਵੀ ਆਹ ਲੱਚਰਤਾ ਦੇ ਗਾਣਿਆਂ ਦੇ ਵਿੱਚ ਕਿੱਡੇ ਕਿੱਡੇ ਕੰਪੀਟੀਸ਼ਨ ਹੁੰਦੇ ਆ, ਤੇ ਆਪਣੀ ਗੁਰਬਾਣੀ ਦੇ ਵਿੱਚ ਕਿਉਂ ਨਹੀਂ ਹੁੰਦੇ? ਇਹ ਵੀ ਆਪਾਂ ਨੂੰ ਚਾਹੀਦਾ ਕਿ ਇਹਦੇ ਲਈ ਆਪਾਂ ਵੱਡੇ ਤੋਂ ਵੱਡੇ ਜਿੰਨੇ ਵੀ ਇੱਦਾਂ ਦੇ ਸਮਾਗਮ ਕਰਵਾ ਸਕਦੇ ਹਾਂ, ਜ਼ਰੂਰ ਕਰਵਾਈਏ। ਆਪਾਂ ਬਾਈ ਅਕਸਰ ਦੇਖਦੇ ਹਾਂ ਇਹ ਕਹਿਣਾ।
ਇਹਦੇ 'ਚ ਕਿਸੇ ਵੀ ਧਰਮ ਦਾ ਬੱਚਾ ਜੀ ਪਾਰਟੀਸਪੇਟ ਕਰ ਸਕਦਾ ਜੀ?
ਬਿਲਕੁਲ ਪਾਰਟੀਸਪੇਟ ਬਾਈ ਕਿਸੇ ਵੀ ਧਰਮ ਦਾ। ਉਹ ਤਾਂ ਆਪਾਂ ਜਿੰਨੀਆਂ ਵੀ ਸੇਵਾਵਾਂ ਚੱਲਦੀਆਂ, ਕਦੇ ਕਿਸੇ ਦੇ ਨਾ ਜਾਤ ਨਾ ਧਰਮ ਆਪਾਂ ਕਦੇ ਪੁੱਛਿਆ ਹੀ ਨਹੀਂ, ਹੈ ਨਾ। ਉਹ ਤਾਂ ਇਹ ਇੱਕੋ ਰੂਹ ਆ, ਇੱਕ ਪਰਮਾਤਮਾ ਦੇ ਸਾਰੇ ਬੱਚੇ ਆ, ਤੇ ਧਰਮ ਦੇ ਵਿੱਚ ਜੁੜਨਾ ਚਾਹੀਦਾ ਹਰੇਕ ਨੂੰ, ਆਪੋ ਆਪਣੇ ਧਰਮ 'ਚ ਪੱਕੇ ਹੋਣਾ ਚਾਹੀਦਾ। ਤੇ ਬਾਈ ਆਪਾਂ ਅਕਸਰ ਗੱਲ ਕਰਦੇ ਆ ਕਿ ਕਿੰਨੇ ਆਪਾਂ ਨਾਮਵਰ ਸਿੰਗਰ ਦੇਖੇ ਆ ਜਿਹੜੇ ਪਹਿਲਾਂ ਗੁਰਬਾਣੀ ਦੇ ਨਾਲ ਜੁੜੇ, ਚਾਹੇ ਕੋਈ ਕੀਰਤਨ ਕਰਦਾ ਸੀ, ਕੋਈ kavishri ਕਰਦਾ ਸੀ, ਕੋਈ dhadi ਕਰ, ਪਰ ਉਹਦੇ ਵਿੱਚ ਕੀ ਆ ਬਾਈ, ਹੁਣ ਦੇਖੋ ਹਰੇਕ ਦੇ ਪੇਟ ਵੀ ਲੱਗਾ, ਆਪਣਾ ਪਰਿਵਾਰ ਵੀ ਪਾਲਣਾ ਆ ਉਹਦੇ ਨਾਲ ਨਾਲ, ਹੈ ਨਾ। ਤੇ ਇੱਕ ਆਪਾਂ ਕੋਈ ਵੀ ਘਰ ਦੇ ਵਿੱਚ ਆਪਾਂ ਸਮਾਗਮ ਵੀ ਕਰਵਾਉਣਾ ਆ, ਤੇ ਆਪਾਂ ਸੋਚਦੇ ਆ ਵੀ ਜਿਹੜਾ ਕੀਰਤਨ ਵਾਲਾ ਆ ਸਿੰਘ ਆ ਸਾਨੂੰ ਉਹ 1100, 2100, 3100 ਦੇ ਵਿੱਚ ਮਿਲ ਜਾਵੇ। ਜਦੋਂ ਉਹੀ ਆਪਾਂ ਕੋਈ ਸਿੰਗਰ ਕਰਨ ਜਾਂਦੇ ਆ, ਉਹ ਆਪਾਂ ਦੇਖਦੇ ਵੀ ਸਾਡੇ ਕੋਲ ਮਹਿੰਗੇ ਤੋਂ ਮਹਿੰਗਾ ਹੋਵੇ ਜੀ, 11 ਲੱਖ ਵਾਲਾ ਚਾਹੀਦਾ, 21 ਲੱਖ ਵਾਲਾ ਚਾਹੀਦਾ। ਉਹ ਤਾਂ ਹੀ ਆਪਣੇ ਕਈ ਆ ਬਹੁਤ ਨਾਮੀ, ਉਹਨਾਂ ਦਾ ਆਪਾਂ ਨਾਮ ਨਹੀਂ ਇਸ ਵੇਲੇ ਚਲੋ ਲੈਣਾ ਚਾਹੁੰਦੇ, ਤੇ ਉਹ ਜਿਹੜੇ ਆ ਇਸ ਜਿਹੜਾ ਸਿੱਖ ਪ੍ਰਚਾਰ ਆ ਜਿਹੜਾ ਉਹਨੂੰ ਛੱਡ ਕੇ ਉਹ ਗਾਣਿਆਂ ਵੱਲ ਇਸ ਪਾਸੇ ਚਲੇ ਗਏ। ਤੇ ਆਪਾਂ ਇੱਕ ਛੋਟੀ ਜਿਹੀ ਕੋਸ਼ਿਸ਼ ਨਿਮਾਣੀ ਜਿਹੀ ਕਰ ਰਹੇ ਆ ਕਿ ਬੱਚਿਆਂ ਨੂੰ ਆਪਾਂ ਇਸ ਪਾਸੇ ਜੋੜ ਸਕੀਏ।
ਇਹਦਾ ਕੀ ਕਦੋਂ ਤੋਂ ਹੈਗੀ ਮਿਤੀ ਵਗੈਰਾ ਦੱਸ ਦਿਓ ਜੀ, ਕਿਹੜੇ ਕਿਹੜੇ ਇਨਾਮ, ਇੱਕ 5 ਲੱਖ ਦਾ ਕਿਹਨੂੰ ਇਨਾਮ ਮਿਲਣਾ, ਬਾਕੀ ਦੇ ਵੀ 1-1 ਲੱਖ ਰੁਪਏ ਦੇ ਵੀ ਇਨਾਮ ਹੈਗੇ ਭਾਜੀ, ਉਹ ਵੀ ਦੱਸ ਦਿਓ ਜੀ।
ਇਹ ਭਾਜੀ 13 ਅਕਤੂਬਰ 2025 ਤੋਂ ਸਟਾਰਟ ਹੈ ਜੀ ਇਹ।
ਠੀਕ ਹੈ ਜੀ।
ਤੇ ਇਹਦੇ ਵਿੱਚ ਗੁਰਬਾਣੀ ਕੀਰਤਨ ਮੁਕਾਬਲੇ, ਗੁਰਬਾਣੀ ਕੰਠ ਮੁਕਾਬਲੇ, ਸਵਾਲ ਜਵਾਬ ਮੁਕਾਬਲੇ ਤੇ kavishri ਮੁਕਾਬਲੇ ਜਿਹੜੇ ਕਰਵਾਏ ਜਾ ਰਹੇ ਆ।
ਨਾਲੇ ਕਹਿੰਦੇ ਜੀ ਇੱਕ ਆਡੀਸ਼ਨ ਵੀ ਹੋਣਾ ਜੀ 13 ਤੋਂ ਪਹਿਲਾਂ।
ਬਿਲਕੁਲ ਭਾਜੀ, ਕਿਉਂਕਿ ਜਿੱਦਾਂ ਤੁਸੀਂ ਗੱਲ ਕੀਤੀ ਆ ਕਿ ਇਹ ਇੱਕ ਕਾਫੀ ਵੱਡੇ ਪੱਧਰ ਦਾ ਮੁਕਾਬਲਾ ਹੋ ਕੇ ਜਿਹੜਾ ਸਾਹਮਣੇ ਆ ਰਿਹਾ, ਇਹਦੇ ਵਿੱਚ ਆਪਾਂ ਨੈਸ਼ਨਲ ਪੱਧਰ ਨਹੀਂ, ਇਹਨੂੰ ਇੰਟਰਨੈਸ਼ਨਲ ਪੱਧਰ ਦਾ ਵੀ ਮੁਕਾਬਲਾ ਕਹਿ ਸਕਦੇ, ਕਿਉਂਕਿ ਇੱਕ ਬੱਚੀ ਆਪਣੇ ਕੋਲ ਆਸਟ੍ਰੇਲੀਆ ਤੋਂ ਆ ਰਹੀ ਆ ਪਾਰਟੀਸਪੇਟ ਕਰਨ ਇਹਦੇ ਵਿੱਚ, ਮੁਕਾਬਲਿਆਂ ਦੇ ਵਿੱਚ, ਹੈ ਨਾ ਜੀ।
ਅੱਛਾ ਜੀ।
ਬਿਲਕੁਲ ਭਾਜੀ, ਤੇ ਉਹ ਬੱਚਿਆਂ ਦੀ ਗਿਣਤੀ ਵੱਧ ਗਈ ਆ। ਫਿਰ ਉਹਨੂੰ ਸੈਟਅਪ ਕਰਨ ਦੇ ਲਈ ਪਹਿਲਾਂ ਇਹਦਾ ਜਿਹੜਾ ਆ ਆਪਾਂ ਕੁਆਲੀਫਾਈ ਰਾਊਂਡ ਕਹਿ ਸਕਦੇ ਆ, ਹੈ ਨਾ, ਆਡੀਸ਼ਨ ਆ, ਉਹ ਪਹਿਲਾਂ ਹੋਊਗਾ। ਉਹ 9 ਤਰੀਕ ਤੋਂ ਸਟਾਰਟ ਹੋਊਗਾ। ਉਹਦੇ ਵਿੱਚ ਜਿਹੜੇ ਕੁਆਲੀਫਾਈ ਬੱਚੇ ਕਰੂਗੇ, ਉਹ ਫਿਰ ਅੱਗੇ ਕੁਆਲੀਫਾਈ ਕਰਕੇ ਆਊਗੇ। ਇਹਦੇ ਵਿੱਚ ਚਾਰ ਮੁਕਾਬਲੇ ਹੋ ਰਹੇ ਆ: ਗੁਰਬਾਣੀ ਕੰਠ, ਗੁਰਬਾਣੀ ਕੀਰਤਨ, kavishri ਤੇ ਸਵਾਲ ਜਵਾਬ ਮੁਕਾਬਲੇ ਹੋ ਰਹੇ ਭਾਜੀ। ਤੇ ਜਿਹੜਾ ਤਾਂ ਬੱਚਾ ਚਾਰਾਂ ਦੇ ਵਿੱਚ ਪਾਰਟੀਸਪੇਟ ਕਰਕੇ ਜਿਹੜਾ ਬੱਚਾ ਬੈਸਟ ਰਹੂਗਾ, ਉਹਦੇ ਲਈ 5 ਲੱਖ ਦਾ ਪ੍ਰਾਈਜ਼ ਆ ਜੀ। ਤੇ ਜਿਹੜੇ ਬਾਕੀ ਚਾਰੇ ਮੁਕਾਬਲੇ ਆ, ਉਹਨਾਂ ਦੇ ਵਿੱਚ ਹਰੇਕ ਮੁਕਾਬਲੇ ਦੇ ਵਿੱਚ ਪਹਿਲਾ ਪ੍ਰਾਈਜ਼ 1 ਲੱਖ, ਫਿਰ ਦੂਸਰਾ ਇਸ ਤਰ੍ਹਾਂ 50,000, ਤੀਸਰਾ 25,000, ਇਸੇ ਤਰ੍ਹਾਂ 10 ਤੱਕ ਜਿਹੜੀਆਂ ਪੋਜੀਸ਼ਨਾਂ ਆ ਉਹ ਬੱਚਿਆਂ ਦੀਆਂ ਕੱਢੀਆਂ ਜਾਊਗੀਆਂ ਬਾਈ। ਤੇ ਇਹਦੇ ਵਿੱਚ ਜਿਹੜੇ ਸਵਾਲ ਜਵਾਬ ਮੁਕਾਬਲੇ ਹੋ ਗਏ, ਗੁਰਬਾਣੀ ਕੰਠ ਹੋ ਗਏ, ਉਹਦੇ ਵਿੱਚ ਏਜ ਗਰੁੱਪ ਜਿਹੜੇ ਆ 0 ਤੋਂ 9 ਸਾਲ, 9 ਤੋਂ 18 ਸਾਲ, ਦੋ ਏਜ ਗਰੁੱਪ ਵੀ ਰੱਖੇ ਆ। ਪ੍ਰਾਈਜ਼ ਸਾਰਿਆਂ ਦਾ ਉਹਦੇ ਹਿਸਾਬ ਉਹ ਸੇਮ ਹੀ ਰਹੂਗਾ। ਤੇ ਉਹਦੇ ਨਾਲ ਬੱਚਿਆਂ ਨੂੰ ਉਤਸ਼ਾਹਿਤ ਕਰਨੇ ਦੇ ਲਈ ਆਪਾਂ ਹੋਰ ਦੇਖਦੇ ਕਬੱਡੀਆਂ ਦੇ ਟੂਰਨਾਮੈਂਟਾਂ ਦੇ ਉੱਤੇ ਨਿਕਲਦੇ ਨਾ, ਲੱਕੀ ਡਰਾਅ ਕੂਪਨ ਨਿਕਲਦੇ ਆ, ਤੇ ਉਹਦੇ ਲਈ ਅਸੀਂ ਬੱਚਿਆਂ ਦੇ 20 ਲੱਕੀ ਜਿਹੜੇ ਆ ਡਰਾਅ, ਜਿੰਨੇ ਬੱਚਿਆਂ ਨੇ ਵੀ ਪਾਰਟੀਸਪੇਟ ਕਰਨਾ ਉਹਨਾਂ ਦੇ ਲਈ ਜਿਹੜੇ ਲੱਕੀ 20 ਡਰਾਅ ਉਹ ਵੀ ਕੱਢੇ ਜਾਊਗੇ ਭਾਜੀ।
ਉਹਨਾਂ ਨੂੰ ਕੀ ਮਿਲੂਗਾ ਜੀ ਫਿਰ?
ਉਹ ਹਲੇ ਅਸੀਂ ਪਲੈਨਿੰਗ ਕਰ ਰਹੇ, ਸ਼ਾਇਦ LCD ਜਾਂ ਕੋਈ ਵੀ ਪਲਾਨ ਹਲੇ ਕਰ ਰਹੇ ਹਾਂ ਆਪਾਂ, ਉਹ ਕੀ ਦੇਵਾਂਗੇ ਜਿਹਦਾ।
ਠੀਕ ਹੈ ਜੀ। ਤੇ ਇੱਕ ਆਹ ਸਕੈਨਰ ਲੱਗਿਆ ਹੋਇਆ ਭਾਜੀ, ਇਹ ਪੈਸੇ ਇਕੱਠੇ ਕਰਨੇ ਨੂੰ ਹੈ ਜੀ?
<laughs> ਨਹੀਂ ਭਾਜੀ, ਇਹ 'ਤੇ ਇਹ ਹੈਗਾ ਜਿਹੜਾ ਇਹ ਪ੍ਰੋਗਰਾਮ ਚੱਲਦਾ ਉਹਦੇ ਜੋ ਵੀ ਰੂਲ ਐਂਡ ਰੈਗੂਲੇਸ਼ਨ ਆ, ਉਹ ਇਸ ਜਿਹੜਾ ਸਕੈਨਰ ਆ ਇਹਦੇ 'ਤੇ ਸਕੈਨ ਕਰਕੇ ਮਿਲ ਜਾਣਾ, ਜਾਂ ਫਿਰ ਜਿਹੜਾ ਇਹਦੇ 'ਤੇ ਆਪਾਂ ਇਹਦਾ ਅਫੀਸ਼ੀਅਲੀ ਨੰਬਰ ਦਿੱਤਾ ਆ, ਮੈਂ ਰਿਪੀਟ ਵੀ ਕਰ ਦਿੰਦਾ, 9872041709, 987।
98720, ਡਿਸਪਲੇ ਵੀ ਤੁਹਾਨੂੰ ਕਰ ਰਹੇ ਹਾਂ ਨੰਬਰ 98720 41709 ਨੰਬਰ ਹੈ। ਇਹਦੇ ਉੱਤੇ WhatsApp ਤੇ ਹੀ ਪ੍ਰਵਾਨ ਕੀਤੀ। ਇਹਦੇ ਤੇ ਮਿਲ ਕੇ ਮਿਸ ਕਾਲ ਮਾਰਨੀ, ਕੀ ਕਰਨਾ ਜੀ?
ਨਹੀਂ ਭਾਜੀ, ਇਸ ਨੰਬਰ 'ਤੇ ਹੈ ਨਾ, ਤੁਸੀਂ ਜਦੋਂ WhatsApp ਦੇ ਉੱਤੇ ਮੈਸੇਜ ਕਰੋਗੇ ਤੇ ਇਸ ਸਮਾਗਮ ਦੇ ਸੰਬੰਧੀ ਜਿਹੜੀ ਪੂਰੀ ਜਾਣਕਾਰੀ ਹੈ, ਆਟੋ ਲਿੰਕ ਲੱਗੇ ਹੋਏ ਆ, ਉਹ ਤੁਹਾਨੂੰ ਪੂਰੀ ਜਾਣਕਾਰੀ ਮਿਲ ਜਾਣੀ ਆ।
ਹਾਂਜੀ,
ਤੇ ਜੋ ਬੱਚਿਆਂ ਜਿਨ੍ਹਾਂ ਨੇ ਪਾਰਟੀਸਪੇਟ ਕਰਨਾ ਹੈ, ਜਿਹੜਾ ਇਹਦਾ ਪਰਫਾਰਮਾ ਆ, ਉਹ ਵੀ ਇਸ ਨੰਬਰ 'ਤੇ ਮੈਸੇਜ ਕਰਨੇ 'ਤੇ ਮਿਲ ਜਾਣਾ।
ਉਮਰ ਕੀ ਹੈ ਜੀ ਬੱਚੇ ਦੀ?
ਇਹ 18 ਸਾਲ ਤੱਕ ਭਾਜੀ, 0 ਤੋਂ ਲੈ ਕੇ 18 ਸਾਲ ਤੱਕ।
ਠੀਕ ਹੈ ਜੀ।
ਹਾਂਜੀ, 18 ਸਾਲ ਤੋਂ ਮਤਲਬ ਛੋਟਾ ਬੱਚਾ ਹੋਣਾ ਚਾਹੀਦਾ, ਤੇ ਉਹ ਜੋ ਉਹਦਾ ਪਰਫਾਰਮਾ ਉਹ ਵੀ ਮਿਲ ਜਾਣਾ। ਉਸ ਤੋਂ ਬਾਅਦ ਜਿਹੜੇ ਬੱਚਿਆਂ ਨੇ ਪਾਰਟੀਸਪੇਟ ਕਰਨਾ ਆ, ਉਹ ਪਰਫਾਰਮਾ ਭਰ ਕੇ ਇਸ ਨੰਬਰ 'ਤੇ WhatsApp 'ਤੇ ਭੇਜ ਦੇਣਾ, ਤੇ ਉਹਦੇ ਨਾਲ ਉਹ ਪਰਫਾਰਮਾ ਜਿਹੜਾ ਬੱਚਾ ਆ ਉਹ ਐਕਸੈਪਟ ਕੀਤਾ ਜਾਊਗਾ ਜੀ।
ਇਹ ਜੇ ਵੀ ਜੱਜ ਵਗੈਰਾ ਕੌਣ ਹੋਣਗੇ? ਇਹ ਨਾ ਹੋਵੇ ਜੀ ਵੀ 5 ਲੱਖ ਦਾ ਐਡਾ ਵੱਡਾ ਇਨਾਮ ਆ, ਤੁਸੀਂ ਆਪਣੇ ਹੀ ਕੋਈ ਬੱਚਾ ਲਿਆਓ ਜੀ ਸਾਹਮਣੇ ਵੀ ਭਾਈ ਤੈਨੂੰ ਇਹ ਦੇਣਾ ਹੈ, ਵੀ ਇਹ ਵੈਸੇ ਆਪਾਂ ਇੱਕ ਲੋਕਾਂ ਦੇ ਵਿੱਚੋਂ ਕਰ ਰਹੇ ਹਾਂ ਜੀ।
ਬਿਲਕੁਲ ਭਾਜੀ, ਇਹ ਜਿਹੜੇ ਜਿੰਨੇ ਵੀ ਇਹਦੇ ਜੱਜ ਸਾਹਿਬਾਨ ਆ ਉਹ ਵੀ ਇੰਟਰਨੈਸ਼ਨਲ ਪੱਧਰ ਦੇ ਹੋਊਗੇ, ਪਰ ਅਸੀਂ ਉਹਨਾਂ ਦੇ ਨਾਮ ਜਨਤਕ ਨਹੀਂ ਕਰਾਂਗੇ, ਤੇ ਪਰ ਹੋਣਗੇ ਸਾਰੇ ਹੀ ਬੜੇ ਪਹੁੰਚੀਆਂ ਹੋਈਆਂ ਰੂਹਾਂ, ਜੋ ਜਿਨ੍ਹਾਂ ਦੇ ਵੱਡੇ ਵੱਡੇ ਜਿਨ੍ਹਾਂ ਦੇ ਜ਼ਿੰਦਗੀ ਦੇ ਤਜਰਬੇ ਆ, ਉਹ ਸਾਰੇ ਜੱਜ ਸਾਹਿਬਾਨ ਉਹੀ ਆਉਣਗੇ ਜੀ ਇਹਦੇ ਵਿੱਚ।
ਕੀਰਤਨ ਦਰਬਾਰ ਦੇ ਵਿੱਚ ਵੀ ਕਹਿੰਦੇ ਹਜ਼ੂਰੀ ਰਾਗੀ ਵੀ ਵਿੱਚ ਆ ਰਹੇ ਜੀ।
ਬਿਲਕੁਲ ਜੀ, ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ, ਹੈੱਡ ਗ੍ਰੰਥੀ ਸਾਹਿਬ, ਤੇ ਜਾਣੀ ਕਿ ਸਾਰੇ ਉਹਨਾਂ ਦੇ ਆਪਾਂ ਉਸਤਾਦ ਲੋਕ ਹੀ ਸਾਰੇ ਆਉਣਗੇ ਜੀ ਇਹਦੇ ਵਿੱਚ।
ਉਸਤਾਦ ਲੋਕ ਹੀ ਹੋਣਗੇ। ਤਾਂ ਬਿਲਕੁਲ ਜੀ, ਇੱਕ ਵੱਡਾ ਗੁਰਮਤ ਦਾ ਮੁਕਾਬਲਾ ਹੋਣ ਜਾ ਰਿਹਾ। ਸੋ ਮੈਨੂੰ ਲੱਗਦਾ ਵੀ ਇਹਦੇ ਬਾਰੇ ਜ਼ਰੂਰ ਆਪਣੇ ਬੱਚਿਆਂ ਨੂੰ ਵੀ ਦੱਸੋ। 5 ਲੱਖ ਦਾ ਪਹਿਲਾ ਵੱਡਾ ਇਨਾਮ ਹੈ ਜੀ। ਇਹ ਪਿੰਡ ਇੱਥੇ ਖੈੜ ਅੱਛਰਵਾਲ ਦੇ ਵਿੱਚ ਇੱਥੇ ਹੋਊਗਾ ਜੀ?
ਹਾਂਜੀ ਬਾਈ, ਇਹ ਪਿੰਡ ਖੈੜ ਅੱਛਰਵਾਲ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਆ ਜੀ, ਮਾਲਪੁਰ ਦੇ ਲਾਗੇ। ਤੇ ਤੁਸੀਂ ਜਦੋਂ ਇਸੇ ਨੰਬਰ ਦੇ ਉੱਤੇ ਜਿਹੜਾ ਆਪਾਂ ਡਿਸਪਲੇ ਹੋ ਰਿਹਾ ਨੰਬਰ, ਇਹਦੇ ਉੱਤੇ ਜਦੋਂ ਮੈਸੇਜ ਕਰੋਗੇ, ਤੁਹਾਨੂੰ ਇੱਥੇ ਦੀ ਜਿਹੜੀ Google map ਦੀ ਲੋਕੇਸ਼ਨ ਹੈ ਉਹ ਵੀ ਮਿਲ ਜਾਣੀ ਆ। ਤੇ ਸਾਡੀ ਇਹੀ ਬੇਨਤੀ ਆ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਉਤਸ਼ਾਹਿਤ ਕਰਕੇ ਇਸ ਪ੍ਰੋਗਰਾਮ ਦੇ ਵਿੱਚ, ਇਸ ਸਮਾਗਮ ਦੇ ਵਿੱਚ ਬੱਚਿਆਂ ਨੂੰ ਪਾਰਟੀਸਪੇਟ ਕਰਵਾਇਆ ਜਾਵੇ, ਤਾਂ ਜੋ ਸਾਡੇ ਬੱਚੇ ਆ ਗੁਰੂ ਦੇ ਨਾਲ, ਬਾਣੀ ਦੇ ਨਾਲ ਜੁੜ ਸਕਣ। ਇੱਕ ਬਾਈ ਆਪਾਂ ਅਕਸਰ ਸੁਣਦੇ ਆ ਕਿ ਸਾਡੇ ਸਮਾਜ ਦੇ ਵਿੱਚ ਜਿਹੜਾ ਭੈੜਾ ਭੈੜਾ ਕੋਹੜ ਆ, ਨਸ਼ੇ ਦਾ ਆ, ਦਲਦਲ ਆ, ਉਹ ਚੱਲ ਰਹੀ ਆ ਨਾ, ਬੱਚੇ ਸਾਡੇ ਨਸ਼ੇ ਦੇ ਵਿੱਚ ਫਸਦੇ ਜਾ ਰਹੇ ਆ। ਤੇ ਅਸੀਂ ਇਲਾਕੇ ਦੇ ਜਿਹੜੇ ਬੁੱਧੀਜੀਵੀਆਂ ਨਾਲ ਵੀ ਸਲਾਹ ਕੀਤੀ ਸੀਗੀ, ਤੇ ਉਹਦੇ ਜੇ ਬੱਚਿਆਂ ਨੂੰ ਆਪਾਂ ਨਸ਼ੇ ਦੇ ਨਾਲੋਂ ਤੋੜਨਾ ਆ, ਉਹਦੇ ਲਈ ਸਾਡੇ ਕੋਲ ਦੋ ਜਿਹੜੇ ਆ ਉਹ ਸਭ ਤੋਂ ਵਧੀਆ ਰਸਤੇ ਆ। ਜਾਂ ਤਾਂ ਬੱਚਿਆਂ ਨੂੰ ਆਪਾਂ ਗੁਰਬਾਣੀ ਦੇ ਨਾਲ ਜੋੜੀਏ, ਉਸ ਤੋਂ ਬਾਅਦ ਦੂਸਰਾ ਰਸਤਾ ਹੈਗਾ ਬੱਚਿਆਂ ਨੂੰ ਗਰਾਊਂਡ ਦੇ ਨਾਲ ਜੋੜੀਏ। ਤੇ ਇਹ ਇੱਕ ਉਹਦੇ ਲਈ ਵੀ ਸਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਕਰ ਰਹੇ ਹਾਂ ਆਪਣੇ ਵੱਲੋਂ ਕਿ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜ ਲਈਏ। ਜਿਹੜੇ ਤਾਂ ਬੱਚੇ ਭਾਜੀ ਨਸ਼ੇ ਦੇ ਵਿੱਚ ਪੈ ਗਏ ਦਲਦਲ 'ਚ, ਉਹਨਾਂ ਨੂੰ ਕੱਢਣਾ ਥੋੜ੍ਹਾ ਮੁਸ਼ਕਲ ਆ, ਪਰ ਆਪਾਂ ਪਹਿਲਾਂ ਆਉਣ ਵਾਲੀ ਪੀੜ੍ਹੀ ਨੂੰ ਬਚਾ ਲਈਏ ਜਿਹਨੂੰ ਬਚਾ ਸਕਦੇ ਹਾਂ ਨਾ। ਉਹਦੇ ਨਾਲ ਹੀ ਅਸੀਂ ਜਲਦੀ ਕੋਸ਼ਿਸ਼ ਕਰ ਰਹੇ ਹਾਂ ਕਿ ਬੱਚਿਆਂ ਦੇ ਲਈ ਅਕੈਡਮੀ ਵੀ ਸਟਾਰਟ ਕਰ ਰਹੇ ਹਾਂ ਕਬੱਡੀ ਦੀ ਜਾਂ ਫੁੱਟਬਾਲ ਦੀ, ਜਿਹੜੇ ਬੱਚੇ ਨਸ਼ਿਆਂ ਤੋਂ ਵੀ ਆਪਣੇ ਬਚ ਕੇ ਤੇ ਆਪਣੇ ਬੱਚੇ ਜਿਹੜੇ ਗੁਰਬਾਣੀ ਦੇ ਨਾਲ ਤੇ ਗੁਰੂ ਦੇ ਨਾਲ ਜੁੜਨ।
ਹੁਣ ਇਹ ਸੰਸਥਾਵਾਂ ਦਾ ਕੰਮ ਸੀ, ਗੁਰਜਿੰਦਰ ਸਿੰਘ ਹੋਰਾਂ ਨੂੰ ਕੀ ਲੋੜ ਪੈ ਗਈ ਜੀ ਇਹਦੇ ਵਿੱਚ? ਉਹ ਉੱਥੋਂ ਕੋਈ ਉਗਰਾਹੀ ਕਰਦੇ ਆ ਜੀ ਜਾਂ ਤੁਸੀਂ ਇੱਥੇ ਉਗਰਾਹੀ ਕੀਤੀ ਹੈ ਜੀ, ਜਾਂ ਇਹ ਉਹਨਾਂ ਦੇ ਕੀ ਤੁਹਾਡਾ ਸਵਾਰਥ ਕੀ ਹੈ ਜੀ?
ਦੇਖੋ ਬਾਈ, ਅੱਜ ਤੱਕ ਨਾ ਕਦੇ 1 ਰੁਪਈਏ ਵੀ ਕਿਸੇ ਤੋਂ ਮੰਗਿਆ ਤੇ ਨਾ ਗੁਰੂ ਸਾਹਿਬ ਕਦੇ ਲੋੜ ਪਾਉਣ। ਬਾਈ ਵੀ ਇੱਕ ਹੁੰਦਾ ਵੀ ਗੁਰੂ ਸਾਹਿਬ ਨੇ ਚਲੋ ਸਾਨੂੰ ਬਖਸ਼ਿਆ, ਸਾਰਿਆਂ ਨੂੰ ਇਹ ਹੁਕਮ ਲਾਇਆ ਕਿ ਦਸਵੰਧ ਕੱਢਣਾ। ਤੇ ਉਹ ਬਾਈ ਦੀ ਤਾਂ ਮੈਂ ਗੱਲ ਕਰਾਂ, ਮੈਨੂੰ ਲੱਗਦਾ 80-90% ਬਾਈ ਸੇਵਾ ਤੇ ਉਹਨੂੰ ਇੱਕ ਸ਼ੌਂਕ ਆ ਸੇਵਾ ਦਾ, ਤੇ ਉਹ ਸੇਵਾ ਦੇ ਵਿੱਚ ਹੀ ਲਾਉਂਦੇ ਆ। ਤੇ ਦੂਜੀ ਗੱਲ ਮੇਨ ਇਹ ਆ ਵੀ ਭਾਜੀ ਕੱਲੀਆਂ ਆਪਾਂ ਸੰਸਥਾਵਾਂ ਤੇ ਜਾਂ ਸਰਕਾਰਾਂ ਤੇ ਨਾ ਛੱਡੀਏ, ਆਪਣੇ ਵੱਲੋਂ ਵੀ ਜੇ ਅਸੀਂ ਕੋਸ਼ਿਸ਼ ਕਰ ਸਕਦੇ, ਸਾਨੂੰ ਵੀ ਜ਼ਰੂਰ ਕੋਸ਼ਿਸ਼ ਕਰਨੀ ਚਾਹੀਦੀ ਆ। ਜੇ ਸਾਡੀਆਂ ਜਿਹੜੀਆਂ ਸਿਰਮੌਰ ਸੰਸਥਾਵਾਂ ਆ, ਉਹ ਤਾਂ ਮੈਨੂੰ ਲੱਗਦਾ ਨਹੀਂ ਕਿ ਇੱਧਰ ਨੂੰ ਕੁਛ ਵੀ ਉਪਰਾਲਾ ਕਰ ਰਹੀਆਂ, ਤੇ ਜੇ ਉਹਨਾਂ ਦੇ ਇਹ ਉਪਰਾਲੇ ਹੁੰਦੇ ਤਾਂ ਸ਼ਾਇਦ ਜਿਹੜੀ ਆਪਣੇ ਬੱਚੇ ਇੱਧਰੋਂ ਟੁੱਟਦੇ ਜਾਂਦੇ ਆ, ਸ਼ਾਇਦ ਨਾ ਟੁੱਟਦੇ। ਹੁਣ ਅੱਜ ਕੱਲ੍ਹ ਆਪਾਂ ਨੋਰਮਲੀ ਦੇਖੀਏ, ਆਪਣੀ ਵੀ ਮੈਂ ਗੱਲ ਕਰਦਾ, ਕਈ ਵਾਰ ਹੁਣ ਜਿਹੜੀ ਕਿਤਾਬ ਆਪਾਂ ਇਹ ਜਿਹੜੇ ਸਵਾਲ ਜਵਾਬ ਦੀ ਆ ਕਿਤਾਬ ਅਸੀਂ ਪੜ੍ਹਦੇ, ਬਹੁਤ ਸਵਾਲ ਇਹੋ ਜਿਹੇ ਆ ਜਿਨ੍ਹਾਂ ਦਾ ਜਵਾਬ ਸਾਡੇ ਕੋਲ ਖੁਦ ਕੋਲ ਉਹਨਾਂ ਦਾ ਹੈ ਨਹੀਂ ਗਾ ਨਾ। ਪਰ ਇਹ ਜਦੋਂ ਅਸੀਂ ਕਿਤਾਬ ਪੜ੍ਹਦੇ, ਸਾਨੂੰ ਵੀ ਉਸ ਚੀਜ਼ ਦੇ ਉੱਤੋਂ ਕਾਫੀ ਨੌਲੇਜ ਮਿਲਦੀ ਆ, ਤੇ ਉਹ ਦੇਖਦੇ ਸਾਰਾ ਕੁਝ ਦੇਖਦੇ ਜੀ ਸਮਾਗਮ ਜਿਹੜੇ ਕਰਵਾਏ ਜਾ ਰਹੇ ਜੀ।
ਬਿਲਕੁਲ ਜੀ, ਸੋ ਇਹ ਸਮਾਗਮ ਹੋ ਰਿਹਾ ਤੇ ਇੱਧਰ 30-35 ਸਾਲ ਜਿਨ੍ਹਾਂ ਨੇ ਤਖਤ ਸਾਹਿਬ ਸੇਵਾ ਨਿਭਾਈ, ਸ੍ਰੀ ਕੇਸਗੜ੍ਹ ਸਾਹਿਬ, ਉਹ ਸਤਪਾਲ ਸਿੰਘ ਜੀ ਗਿਆਨੀ ਜੀ, ਜਿਨ੍ਹਾਂ ਦਾ ਪਹਿਲਾਂ ਵੀ ਅਸੀਂ ਮੁਲਾਕਾਤ ਕੀਤੀ ਸੀ, ਉਹ ਵੀ ਇਸੇ ਆਸ਼ਰਮ ਦੇ ਵਿੱਚ ਅੱਜ ਰਹਿੰਦੇ ਆ। ਇਹ ਸਾਡੀ ਤਰਾਸਦੀ ਆ ਵੀ ਸਾਡੀ ਕੌਮ ਨੇ ਗ੍ਰੰਥੀ ਸਿੰਘਾਂ ਦੀ ਗੱਲ ਹੁੰਦੀ ਰਹਿੰਦੀ ਹੈ ਵੀ ਭਾਈ ਸਾਂਭੋ ਇਹਨਾਂ ਨੂੰ, ਨਹੀਂ ਸਾਂਭੇ। ਸੋ ਅੱਜ ਗੱਲਬਾਤ ਕਰਦੇ ਹਾਂ। ਕਿਵੇਂ ਵੇਖਦੇ ਹੋ ਜੀ, ਯਤਨ ਕਰ ਰਹੇ ਆ ਗੁਰਜਿੰਦਰ ਸਿੰਘ ਵੀਰ ਜੀ ਹੋਰੀਂ ਦੀ ਗੱਲ ਹੋਈ ਹੈ ਜੀ, ਜਿਹੜੀ ਸੰਸਥਾਵਾਂ ਨੇ ਕਦਮ ਚੁੱਕਣਾ ਸੀ, ਧਰਮ ਪਰਿਵਰਤਨ ਨੂੰ ਰੋਕਣਾ ਸੀ, ਉਹ ਅੱਜ ਵੀਰ ਹੋਰਾਂ ਨੇ ਬੀੜਾ ਚੁੱਕਿਆ ਜੀ।
ਦੇਖੋ ਜੀ, ਜਿਹੜੀ ਮੈਂ ਗੱਲ ਕਰਦਾ, ਪਹਿਲਾਂ ਤਾਂ ਮੇਰੀ ਸਾਰੀ ਸੰਗਤ ਨੂੰ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਮੈਂ ਕਰਦਾ, ਜਦੋਂ ਮੈਂ ਇੱਥੇ ਆਇਆ ਸੀ ਨਾ ਜੀ, ਮੇਰੇ ਤੋਂ ਤੁਰਿਆ ਨਹੀਂ ਜਾਂਦਾ ਸੀਗਾ। ਬਾਬੇ ਦੀ ਕਿਰਪਾ ਨਾਲ ਕਰਨਾ, ਮਤਲਬ ਸਿੰਘਾਂ ਨੇ ਮੈਨੂੰ ਬਾਂਹ ਤੇ ਫੜ ਕੇ ਲੈਟਰਨ ਕਰਾਉਣੀ, ਬਾਂਹ ਤੇ ਫੜ ਕੇ ਮੈਂ ਬਾਥਰੂਮ ਕਰਨਾ, ਤੇ ਹੁਣ ਮੈਂ ਬੜੇ ਫਸਟ ਕਲਾਸ, ਸੱਚੇ ਪਾਤਸ਼ਾਹ ਕਿਰਪਾ ਨਾਲ ਕਰਨਾ, ਮਤਲਬ ਨਾ gurukirasoi ਦੀ ਕਿਰਪਾ ਸਦਕਾ, ਸਿੰਘਾਂ ਦੇ ਪਿਆਰ ਸਤਿਕਾਰ ਦੇ ਸਦਕਾ ਕਹਿਣਾ, ਮਤਲਬ ਇਸ ਵੇਲੇ ਮੈਂ ਬਾਹਰ ਲੈਟਰਨ ਬਾਥਰੂਮ ਅਤੇ ਬਾਬੇ ਦੀ ਕਿਰਪਾ ਨਾਲ ਆਪ ਨਹਾ ਵੀ ਸਕਦਾ ਹਾਂ ਜੀ।
ਠੀਕ ਹੈ ਜੀ।
ਹਾਂ, ਤਾਂ ਕਿ ਬਹੁਤ ਕਿਰਪਾ, ਬੜੀ ਕਿਰਪਾ, ਬੜੀ ਕਿਰਪਾ ਬਾਬੇ ਦੀ ਕਹਿਣਾ।
ਜਿਹੜਾ ਇਹ ਉਪਰਾਲਾ ਕਰ ਰਹੇ ਆ ਜੀ ਹੁਣ ਬੱਚਿਆਂ ਨੂੰ ਗੁਰਮਤਿ ਦੇ ਨਾਲ ਜੋੜਨਾ, ਤੇ ਕਈ ਵਾਰ ਹੁੰਦੇ ਜੀ ਬਹੁਤ ਮੁਕਾਬਲੇ ਹੁੰਦੇ ਆ ਜੀ, ਸ਼ੀਲਡਾਂ ਮੈਡਲ ਦੇ ਦਿੱਤੇ ਜਾਂਦੇ, ਪਰ 5 ਲੱਖ ਰੁਪਏ ਦਾ ਇਨਾਮ, ਫਿਰ 1 ਲੱਖ ਲੱਖ ਰੁਪਏ ਦੇ ਇਨਾਮ ਜੀ, ਉਹ ਚੀਜ਼ਾਂ।
ਬਾਬਾ ਜੀ, ਇਹ ਜਿਹੜਾ ਚੀਜ਼ਾਂ ਨਾ, ਇਹ ਤਾਂ ਕਿਸੇ ਵਿਰਲੇ ਦੇ ਹੱਥ ਆਉਂਦੀਆਂ ਨੇ। ਮੈਂ ਸੋ ਇਹ ਕਹਾਂਗਾ ਵੀ ਇਹਨਾਂ ਦੇ ਹੱਥ ਵਿੱਚ ਆਈਆਂ ਨੇ, ਇਹਦੇ ਹੱਥ ਵਿੱਚ ਆਈਆਂ ਨੇ, ਇਹਨਾਂ ਦੇ ਬਾਬੇ ਨੇ ਕਿਰਪਾ ਆਸ਼ੀਰਵਾਦ ਲੈਣੀ ਹੈ। ਇਹ ਸੋ ਕਰ ਖੜਾ ਸੀ ਬਾਬਾ ਗੁਰਜਿੰਦਰ ਸਿੰਘ ਜੀ ਹੈ, ਉਹ ਵੀ ਇਹਨਾਂ ਦੀ ਕਿਰਪਾ ਸਦਕਾ, ਸੰਗਤ ਦੀ ਕਿਰਪਾ ਸਦਕਾ ਜਾਂ ਆਪਣੀ ਮਿਹਨਤ ਦੇ ਸਦਕਾ ਕਹਿਣ ਮਤਲਬ ਕਰ ਰਹੇ ਨੇ ਕਿ ਗੁਰੂ ਕਿਰਪਾ ਕਰੇ। ਮੈਂ ਤਾਂ ਇਹੀ ਕਹੂੰਗਾ ਉਸ ਗੁਰਬਿੰਦਰ ਸਿੰਘ ਨੂੰ, ਭਾਈ ਸਾਹਿਬ ਭਾਈ ਕੁਲਵੰਤ ਸਿੰਘ ਨੂੰ ਚੜ੍ਹਦੀ ਕਲਾ ਬਖਸ਼ੇ, ਚੜ੍ਹਦੀ ਕਲਾ ਬਖਸ਼ਣ, ਤਾਂ ਕਿ ਇਹ ਸਮਾਗਮ ਕਰਾਉਂਦੇ ਰਹਿਣ, ਕਰਾਉਂਦੇ ਰਹਿਣ, ਕਰਾਉਂਦੇ, ਤਾਂ ਕਿ ਸੰਗਤ ਦੀ ਜੋੜ ਤੋਂ ਹੋਰ ਜੁੜ ਸਕੇ, ਗੁਰੂ ਸਿੰਘ ਜਿਹੜੇ ਨਵੀਂ ਪੀੜ੍ਹੀ ਆ, ਨਸ਼ਿਆਂ ਤੋਂ ਬਚ ਸਕੇ, ਨਸ਼ਿਆਂ ਤੋਂ ਬਚ ਸਕੇ ਜੀ।
ਹਾਂ, ਬਿਲਕੁਲ। ਸੋ ਵਧੀਆ, ਬਹੁਤ ਵਧੀਆ ਉਪਰਾਲਾ, ਨੇਕ ਉਪਰਾਲਾ ਪਹਿਲੀ ਵਾਰ ਇਹ ਹੋਣ ਜਾ ਰਿਹਾ।
ਤੇ ਗੱਲ ਵਿੱਚ ਮੈਂ ਲਾਲਚ ਦੀ ਕੀਤੀ ਸੀਗੀ। ਤਾਂ ਕੁਲਵੰਤ ਬਾਈ ਜੀ, ਜਦੋਂ ਗੁਰੂ ਸਾਹਿਬ ਦਾ ਸਮਾਂ ਸੀ, ਗੁਰੂ ਸਾਹਿਬ ਭਲਵਾਨੀ ਅਖਾੜਿਆਂ ਦੇ ਵਿੱਚ ਫਿਰ ਮੱਲ ਜਿਨ੍ਹਾਂ ਨੇ ਜਿੱਤਣਾ, ਉਹਨਾਂ ਨੂੰ ਵੱਡੀਆਂ ਰਾਸ਼ੀਆਂ, ਬੜੇ ਬੜੇ ਇਨਾਮ ਉੱਥੇ ਮਿਲਦੇ ਆਏ ਆ। ਸਾਡੇ ਤਾਂ ਕੌਮ ਦੇ ਵਿੱਚ ਇਹ ਚੀਜ਼ ਰਹੀ ਹੋਈ ਹੈ ਵੀ ਉਸੇ ਪ੍ਰੇਰਣਾ ਦੇ ਤਹਿਤ ਭਾਈ ਗੁਰਜਿੰਦਰ ਸਿੰਘ ਜੀ ਚੱਲੇ ਹੋਏ।
ਬਿਲਕੁਲ ਬਿਲਕੁਲ, ਉਹੀ ਗੁਰੂ ਸਾਹਿਬ ਦੀ ਪ੍ਰੇਰਣਾ ਉਹਦੇ। ਆਪਾਂ ਤਾਂ ਵੈਸੇ ਗੁਰੂ ਸਾਹਿਬ ਦੇ ਚਰਨਾਂ ਦੇ ਧੂੜ ਦੇ ਬਰਾਬਰ ਵੀ ਨਹੀਂ, ਪਰ ਕੋਸ਼ਿਸ਼ ਕਰ ਰਹੇ ਹਾਂ ਕਿ ਜੋ ਗੁਰੂ ਸਾਹਿਬ ਸਾਨੂੰ ਸਿੱਖਿਆ ਦੇ ਕੇ ਗਏ ਆ, ਆਪਾਂ ਉੱਤੇ ਤੁਰਨੇ ਦੀ ਇੱਕ ਕੋਸ਼ਿਸ਼ ਕਰ ਸਕੀਏ। ਤੇ ਜੇ ਗੁਰੂ ਸਾਹਿਬ ਅੱਜ ਕਿਰਪਾ ਕਰ ਰਹੇ ਆ ਤਾਂ ਇਹ ਸਾਰੇ ਮੁਕਾਬਲੇ ਹੋ ਰਹੇ ਆ, ਤੇ ਨਾ ਸਾਡੀ ਜਾਂ ਬੰਦੇ ਦੀ ਕੋਈ ਔਕਾਤ ਨਹੀਂ ਕਿ ਆਪਾਂ ਇਹ ਕੁਛ ਕਰਵਾ ਸਕੀਏ। ਇਹ ਗੁਰੂ ਸਾਹਿਬ ਆਪ ਕਿਰਪਾ ਕਰਕੇ, ਆਪ ਅੰਦਰ ਵਾਸ ਕਰਕੇ, ਆਪ ਇਹ ਮੁਕਾਬਲੇ ਸਾਰੇ ਜੋ ਵੀ ਕੁਛ ਕਾਰਜ ਚੱਲਦੇ ਆ, ਗੁਰੂ ਸਾਹਿਬ ਆਪ ਕਰਵਾ ਰਹੇ ਬਾਈ ਇਹ ਸਾਰੇ।
ਸੋ ਬਿਲਕੁਲ ਜੀ, ਜਿਹੜੇ ਜਿਹੜੇ ਵੀਰ ਭੈਣ ਚਾਹੁੰਦੇ ਆ ਵੀ ਸਾਡੀ ਕੌਮ ਚੜ੍ਹਦੀ ਕਲਾ ਵਿੱਚ ਜਾਵੇ, ਉਹ ਵੀਡੀਓ ਦੇਖਣ ਤੋਂ ਪਹਿਲਾਂ ਇਹਨੂੰ ਸ਼ੇਅਰ ਕਰ ਦਿਓ। ਕਿਉਂਕਿ ਬਾਈ ਜੀ, ਅਸੀਂ ਇੱਕ ਗੱਲ ਕਹਿੰਦੇ ਆ ਪ੍ਰਚਾਰਕਾਂ ਨੂੰ ਵੀ ਇਹ ਨਹੀਂ ਹੁੰਦਾ, ਉਹ ਨਹੀਂ ਹੁੰਦਾ, ਪਰ ਆਪਾਂ ਕਿੰਨੀ ਕੁ ਡਿਊਟੀ ਨਿਭਾਈ ਹੈ? ਕਿਸੇ ਧੀ ਭੈਣ ਦੇ ਨਾਲ ਗਲਤ ਹੋ ਰਿਹਾ ਹੋਵੇ, ਉਹ ਨੱਚਦੀ ਹੋਵੇ, ਉਹਦੇ ਵੱਲ ਗੌਰ ਕਰਕੇ ਉਹਨਾਂ ਨੂੰ ਕਮੈਂਟ ਕਰਦੇ ਆ ਜੀ। ਤੇ ਆਪਾਂ ਜੇ ਦੇਖਦੇ ਆ ਤਾਂ ਕਮੈਂਟ ਵੀ ਤਾਂ ਹੀ ਕਰਦੇ ਆ, ਮਤਲਬ ਕਿ ਜੇ ਚੰਗੀਆਂ ਚੀਜ਼ਾਂ ਹੁੰਦੀਆਂ ਉਹਨਾਂ ਵੱਲ ਤਾਂ ਅਸੀਂ ਕਮੈਂਟ ਵੀ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਦੇਖਦੇ ਹੋ ਨਹੀਂ। ਜਿਹੜੀ ਮਾੜੀ ਚੀਜ਼ ਆ, ਜਿੱਥੇ ਇਗਨੋਰ ਕਰਨਾ ਹੈ, ਉਹਨੂੰ ਦੇਖ ਕੇ ਅਸੀਂ ਨਾਲੇ ਨਿੰਦੀ ਜਾਂਦੇ ਆ, ਨਾਲੇ ਦੇਖੀ ਜਾਂਦੇ ਆ। ਸਾਰੀ ਮੁਲਾਕਾਤ ਜਾਂ ਸਾਰੇ ਕਿਸੇ ਗੱਲ ਲੱਚਰ ਦੇ ਉੱਤੇ ਹੋਵੇ, ਉਹ ਸਾਰੀ ਗੱਲਬਾਤ ਸੁਣ ਕੇ ਫਿਰ ਤੁਸੀਂ ਯਾਰ ਦੇਖਣੀ ਕਿਉਂ ਹੈ? ਜਦੋਂ ਤੁਹਾਨੂੰ ਪਤਾ ਲੱਗ ਗਿਆ ਇੱਕ ਵਾਰ, ਤੁਸੀਂ ਸਟਾਰਟਿੰਗ ਤੋਂ ਹੀ ਤੁਹਾਨੂੰ ਪਤਾ ਲੱਗ ਗਿਆ ਵੀ ਇਹ ਗਲਤ ਹੈ, ਫਿਰ ਪੂਰੀ ਦੇਖ ਕੇ ਤੁਸੀਂ ਨਾਲ ਲਿਖਦੇ ਇੰਨੀ ਟਾਈਮਿੰਗ ਦੇ ਉੱਤੇ ਗਲਤ ਬੋਲਿਆ। ਇਸ ਕਰਕੇ ਚੰਗੀਆਂ ਚੀਜ਼ਾਂ ਨੂੰ ਸੁਣੀਏ। ਚੰਗੇ ਜੇ ਤੁਸੀਂ ਚਾਹੁੰਦੇ ਹੋ ਵੀ ਸਾਡਾ punjab ਫਿਰ ਉਹੀ ਗੁਰਾਂ ਪੀਰਾਂ ਫਕੀਰਾਂ ਦੀ ਜਿਹੜੀ ਧਰਤੀ ਹੈ, ਉਸੇ ਤਰ੍ਹਾਂ ਕਲਯੁੱਗ ਦਾ ਜਿਹੜਾ ਪ੍ਰਭਾਵ ਪੈਂਦਾ ਜਾ ਰਿਹਾ ਬੱਚਿਆਂ ਦੇ ਉੱਤੇ, ਉਹਨੂੰ ਦੂਰ ਕੀਤਾ ਜਾਵੇ, ਤਾਂ ਮੇਰਾ ਵੀਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸ਼ੇਅਰ ਹੀ ਨਹੀਂ, ਜਿਨ੍ਹਾਂ ਦੇ ਘਰ ਬੱਚੇ 18 ਸਾਲ ਤੋਂ ਛੋਟੀ ਉਮਰ ਦੇ ਆ, ਉਹਨਾਂ ਨੂੰ ਤਿਆਰ ਕਰੋ। ਉਸ WhatsApp ਦੇ ਉੱਤੇ ਮੈਸੇਜ ਛੱਡੋ, ਸਕੈਨਰ ਵੀ ਤੁਹਾਨੂੰ ਦਿੱਤਾ ਹੈ, ਕੀ ਸ਼ਰਤਾਂ ਨੇ, ਕੀ ਨਿਯਮ ਨੇ, ਤਾਂ ਉਹ ਸਾਰੇ ਦੇ ਲਈ ਤੁਸੀਂ ਤਿਆਰ ਹੋਵੋ। ਤੇ ਸੰਪਰਕ ਉਸ ਨੰਬਰ ਤੇ ਕਾਲ ਵੀ ਕੀਤੀ ਜਾ ਸਕਦੀ ਤੁਹਾਡੇ?
ਕਾਲ ਵੀ ਭਾਜੀ ਉਸੇ ਨੰਬਰ ਤੇ, ਤੇ ਉਸ ਨੰਬਰ ਤੇ WhatsApp ਤੇ ਜਦੋਂ ਮੈਸੇਜ ਕਰਨਾ ਭਾਜੀ ਹੈ ਨਾ, ਤਕਰੀਬਨ ਤਕਰੀਬਨ ਪੂਰੀ ਜਾਣਕਾਰੀ ਜਿਹੜੀ ਆਟੋ ਲਿੰਕ ਲੱਗੇ, ਜਿਹੜੇ ਉਹਦੇ ਨਿਯਮ ਸ਼ਰਤਾਂ ਵੀ ਲੱਗੀਆਂ, ਲੋਕੇਸ਼ਨ ਵੀ ਲੱਗੀ ਆ, ਤੇ ਜਿਹੜਾ ਪਰਫਾਰਮਾ ਵੀ ਉਹਦੇ ਵਿੱਚ ਮਿਲ ਜਾਣਾ, ਉਹਦੇ ਵਿੱਚ ਇੱਕ WhatsApp group ਦਾ ਲਿੰਕ ਵੀ ਮਿਲ ਜਾਣਾ। ਮਤਲਬ ਕੋਈ ਵੀ ਉਹਦੇ ਸੰਬੰਧੀ ਅਪਡੇਟ ਆ, ਜਿਹੜੇ ਜਿੱਦਾਂ ਮਤਲਬ ਆਪਾਂ ਕਹਿ ਲਈਏ ਕੁਆਲੀਫਾਈ ਜਿਹੜਾ ਰਾਊਂਡ ਹੋਣਾ ਆ, ਉਹਦੀਆਂ ਡੇਟ ਦੇ ਸੰਬੰਧੀ ਜਾਂ ਹੋਰ ਕੁਝ ਵੀ ਆ, ਉਹ ਸਾਰਾ ਕੁਝ ਉਹਦੇ ਉੱਤੇ ਆਪਾਂ ਨੂੰ ਮੈਸੇਜ ਕਰਨ ਤੇ ਅਵੇਲੇਬਲ ਹੋ ਜਾਣਾ ਭਾਜੀ।
punjab, punjab ਤੋਂ ਬਾਹਰ ਜਾਂ ਇੰਡੀਆ, ਇੰਡੀਆ ਤੋਂ ਬਾਹਰ ਦੇ ਵੀ?
ਕਿ ਕਿਤੇੋਂ ਵੀ ਬੱਚੇ ਆ ਸਕਦੇ ਭਾਜੀ, ਤੇ ਉਹਨਾਂ ਦਾ ਰਹਿਣ ਦਾ, ਕਿਉਂਕਿ ਜਿਹੜੇ ਦੂਰ ਤੋਂ ਬੱਚੇ ਆਉਗੇ ਤਾਂ ਸੁਭਾਵਿਕ ਹੈ ਕਿ ਉਹਨਾਂ ਦਾ ਰਹਿਣ ਦਾ ਪ੍ਰਬੰਧ ਵੀ ਕਰਨਾ ਉਹਨਾਂ ਨੂੰ ਮੁਸ਼ਕਲ ਹੋਊਗਾ। ਉਹਨਾਂ ਸਾਰਿਆਂ ਦੇ ਲਈ ਰਹਿਣ ਦਾ ਜਿਹੜਾ ਆ ਪ੍ਰਬੰਧ ਵੀ ਪੂਰਾ ਇੱਥੇ ਕੀਤਾ, ਰਹਿਣ ਦਾ ਜੋ ਖਾਣ ਪੀਣ ਦਾ ਪੂਰਾ ਸਾਰਾ ਜਿਹੜੇ ਪ੍ਰਬੰਧ ਆ ਇੱਥੇ ਕੀਤੇ ਜਾਊਗੇ ਜੀ।
ਕਿੰਨੇ ਬੱਚੇ ਆ ਰਹੇ ਜੀ ਲਗਭਗ?
ਇਹ ਲਗਭਗ 5000 ਤੋਂ ਪਲੱਸ ਹੀ ਬੱਚੇ ਆਉਣ ਦੀ ਸਾਨੂੰ ਜਿਹੜੀ ਸੰਭਾਵਨਾ ਹੈ ਜੀ।
ਸਾਰੇ ਉਹਨਾਂ 'ਚ ਮੁਕਾਬਲਿਆਂ ਦੇ ਵਿੱਚ?
ਸਾਰੇ ਮੁਕਾਬਲਿਆਂ ਦੇ ਵਿੱਚ, ਹਾਂਜੀ।
ਤੇ ਉਹਦੇ ਵਿੱਚ ਭਾਜੀ ਇੱਕ ਹੋਰ ਵੀ ਮੈਂ ਬੇਨਤੀ ਕਰਨਾ ਚਾਹੁੰਦਾ, ਜਿਹੜੇ ਉਸਤਾਦ ਲੋਕ ਆ, ਜਿਹੜੇ ਇਹਨਾਂ ਦੇ ਨਾਲ, ਇਸ ਮੁਕਾਬਲਿਆਂ ਦੇ ਨਾਲ ਕਹਿ ਲਈਏ ਜਾਂ ਗੁਰਬਾਣੀ ਦੇ ਨਾਲ ਸੰਬੰਧਿਤ ਰੱਖਦੇ ਆ, ਤੇ ਉਹਨਾਂ ਨੂੰ ਵੀ ਬੇਨਤੀ ਕਰ ਰਹੇ ਆ, ਕਿਉਂਕਿ ਜਿਹੜਾ ਇਹ ਕੁਆਲੀਫਾਈਡ ਰਾਊਂਡ ਹੋ ਰਿਹਾ ਭਾਜੀ, ਕਿਉਂਕਿ ਬੱਚਿਆਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਰਹੀ ਆ, ਤੇ ਜਿਹੜੇ ਇਸ ਚੀਜ਼ ਦੇ ਮਾਹਰ ਆ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਆ ਕਿ ਆਪ ਜੀ ਵੀ ਜ਼ਰੂਰ ਸਾਡੇ ਨਾਲ ਸੰਪਰਕ ਕਰਕੇ ਆਪਣੀਆਂ ਸੇਵਾਵਾਂ ਦਿਓ ਸਾਨੂੰ, ਕਿਉਂਕਿ ਸਾਨੂੰ ਇਹਦੇ ਲਈ ਜੱਜਮੈਂਟ ਦੇ ਲਈ ਵੀ ਜ਼ਰੂਰਤ ਆ, ਜੱਜਾਂ ਦੀ, ਜੱਜ ਸਾਹਿਬਾਨਾਂ ਦੀ ਵੀ ਨਾ, ਉਹ ਵੀ ਵੱਡੇ ਵੱਡੇ ਪੱਧਰ ਤੇ ਲੋੜ ਆ। ਹਾਂਜੀ, ਬਿਲਕੁਲ, ਉਹ ਪੂਰੇ ਇਸ ਚੀਜ਼ ਆਪਣੇ ਆਪ, ਚਾਹੇ ਗੁਰਬਾਣੀ ਕੀਰਤਨ ਦੀ ਗੱਲ ਆ, ਕੋਈ ਗੁਰਬਾਣੀ kavishri ਚ ਜਾਂ ਗੁਰਬਾਣੀ ਕੰਠ 'ਚ ਆ, ਉਹ ਉਹਦੇ ਵਿੱਚ ਪੂਰੇ ਮਾਹਰ ਹੋਣੇ ਚਾਹੀਦੇ ਆ।
ਤਜਰਬਾ ਤੁਹਾਡੇ ਨਾਲ ਸਾਂਝਾ ਕਰਕੇ ਫਿਰ ਉਹ
ਬਿਲਕੁਲ, ਹਾਂਜੀ, ਬਿਲਕੁਲ, ਤਜਰਬਾ ਸਾਂਝਾ ਕਰਕੇ ਤੇ ਉਹਨਾਂ ਨੂੰ, ਉਹਨਾਂ ਦੀਆਂ ਸੇਵਾਵਾਂ ਦੀ ਵੀ ਸਾਨੂੰ ਬਹੁਤ ਜ਼ਰੂਰਤ ਆ। ਤੇ ਉਹਦੇ ਨਾਲ ਨਾਲ ਬਾਈ ਆਪਾਂ ਨੂੰ ਸੇਵਾਦਾਰਾਂ ਦੀ ਵੀ ਜ਼ਰੂਰਤ ਆ, ਕਿਉਂਕਿ ਜੇ 5000 ਬੱਚੇ ਨੇ ਆਉਣਾ ਆ ਤੇ ਉਹਦੇ ਨਾਲ 5000 ਪੇਰੈਂਟਸ ਜਾਂ ਕੋਈ ਉਹਦਾ ਹੋਰ ਰਿਲੇਟਿਵ ਨੇ ਵੀ ਨਾਲ ਆਉਣਾ ਨਾ, ਤੇ 10-12 ਹਜ਼ਾਰ ਉਹਨਾਂ ਨੂੰ, ਉਹਨਾਂ ਦੇ ਲਈ ਆਪਾਂ ਨੂੰ ਸੇਵਾਦਾਰਾਂ ਦੀ ਵੀ ਜ਼ਰੂਰਤ ਹੈ। ਜਿਹੜੇ ਕੋਈ ਆਸ-ਪਾਸ ਤੋਂ ਵੀਰ ਸੇਵਾ ਕਰਨੀ ਚਾਹੁੰਦੇ ਆ, ਉਹ ਵੀ ਸਾਡੇ ਨਾਲ ਇਸੇ ਨੰਬਰ ਤੇ ਸੰਪਰਕ ਕਰਕੇ ਉਹ ਵੀ ਜ਼ਰੂਰ ਸਾਡੇ ਕੋਲ, ਸੇਵਾਦਾਰਾਂ ਦੀ ਵੀ ਵੱਡੀ ਜ਼ਰੂਰਤ ਆ, ਉਹ ਵੀ ਜ਼ਰੂਰ ਇੱਥੇ ਆ ਕੇ ਸੇਵਾ ਦੇ ਵੀ ਪਹੁੰਚਣ ਜੀ ਜ਼ਰੂਰ।
ਸੋ ਬਿਲਕੁਲ ਜੀ, ਜ਼ਰੂਰ ਪਹੁੰਚਣ ਤੇ ਜ਼ਰੂਰ ਇੱਕ ਵੱਡਾ ਉਪਰਾਲਾ ਹੈ। ਮੈਨੂੰ ਲੱਗਦਾ ਵੀ ਪਹਿਲੀ ਵਾਰ ਜਿਹੜਾ ਅਜਿਹਾ ਉਪਰਾਲਾ ਹੋ ਰਿਹਾ, ਉੱਦਮ ਹੋ ਰਿਹਾ, ਤਾਂ ਇਸ ਨੂੰ ਹੱਲਾਸ਼ੇਰੀ ਜ਼ਰੂਰ ਦੇਣੀ ਚਾਹੀਦੀ ਹੈ। ਜਿਹੜਾ ਕੋਈ ਨੇਕ ਕਾਰਜ ਹੋਵੇ, ਅਸੀਂ ਭੰਡਣਾ ਤਾਂ ਬਹੁਤ ਸੌਖਾ, ਮੇਰੇ ਵਰਗੇ ਵੀ ਸਪੀਚਾਂ ਕਰਦੇ ਆ, ਭੰਡ ਦਿੰਦੇ ਆ, ਪਰ ਜਿਹੜੇ ਚੰਗੇ ਉਪਰਾਲੇ ਕਰਦੇ ਆ, ਜੇ ਉਹਨਾਂ ਨੂੰ ਦਿਖਾਵਾਂਗੇ ਨਹੀਂ, ਸਿਰਫ ਭੰਡਦੇ ਹੀ ਆ, ਫਿਰ ਇਹਦਾ ਮਤਲਬ ਫਿਰ ਆਪਾਂ ਵੀ ਟੀਆਰਪੀਆਂ ਵਾਲੇ ਹੀ ਆ ਬਾਈ ਜੀ। ਫਿਰ ਸਾਨੂੰ ਆਪਣੇ ਅੰਦਰ ਝਾਤ ਮਾਰਨ ਦੀ ਲੋੜ ਹੈ, ਮੈਨੂੰ ਖਾਸ ਤੌਰ ਤੇ, ਕਿਉਂਕਿ ਅਸੀਂ ਅਕਸਰ ਇਹ ਕਹਿ ਦਿੰਦੇ ਹਾਂ ਵੀ ਸਾਡੇ ਇਹ ਪ੍ਰਚਾਰਕ ਇਹ ਨਹੀਂ ਕਰਦੇ, ਗ੍ਰੰਥੀ ਸਿੰਘ ਇਹ ਨਹੀਂ ਕਰਦੇ, ਪਰ ਮੈਨੂੰ ਲੱਗਦਾ ਵੀ ਉੱਥੇ ਸਾਨੂੰ ਡਿਊਟੀ ਜ਼ਰੂਰ ਨਿਭਾਉਣੀ ਚਾਹੀਦੀ ਹੈ। ਤੇ ਉਸੇ ਨੂੰ ਮੁੱਖ ਰੱਖਦੇ ਹੋਏ ਅੱਜ ਵੀਰ ਹੋਰਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ, ਮੁਲਾਕਾਤ ਕੀਤੀ। ਸੋ ਜ਼ਰੂਰ ਇਸ ਵੀਡੀਓ ਨੂੰ ਮੇਰੀ ਬੇਨਤੀ ਹੈ ਫਿਰ ਵੀ ਜ਼ਰੂਰ ਸ਼ੇਅਰ ਵੀ ਕਰਿਓ, ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੀਏ, ਗੁਰਮਤਿ ਦੇ ਨਾਲ ਜੋੜੀਏ। ਤੇ ਇੱਕ ਮੇਰੀ ਗੱਲ ਰਹਿ ਗਈ ਹੈ ਜੀ, ਅਕਤੂਬਰ ਦੇ ਵਿੱਚ ਮੁਕਾਬਲਾ ਹੋ ਰਿਹਾ, ਬੱਚੇ ਨੇ ਜਿਹੜੇ ਸਵਾਲ ਜਵਾਬ ਆ ਉਹ ਤੁਸੀਂ ਦੇਣੇ ਆ, ਤਿਆਰੀ ਕਿਸ ਤਰ੍ਹਾਂ ਹੋਣੀ ਹੈ ਜੀ ਉਹ?
ਜਿਹੜੇ ਸਵਾਲ ਜਵਾਬ ਦਾ <clears throat> ਸਿਲੇਬਸ ਆ ਬਾਈ, ਜਦੋਂ ਇਸੇ ਨੰਬਰ ਤੇ ਮੈਸੇਜ ਕਰਨਾ ਆ, ਉੱਤੇ ਜਿਹੜੀਆਂ ਕਿਤਾਬਾਂ ਆ ਉਹਨਾਂ ਦੇ ਨਾਮ ਆ ਜਾਣੇ ਆ। ਤੇ ਜੇ PDF ਚਾਹੁੰਦੇ ਤਾਂ ਅਸੀਂ PDF ਵੀ ਉਹਨਾਂ ਨੂੰ ਭੇਜ ਦਾਂਗੇ। ਤੇ ਵੈਸੇ ਇਹ ਜਿਹੜੀਆਂ ਕਿਤਾਬਾਂ ਆ, ਕਿਤੇ ਵੀ SGPC ਦਾ ਜਿਹੜਾ ਗੁਰਮਤਿ ਲਿਟਰੇਚਰ ਹਾਊਸ ਆ, ਉੱਥੋਂ ਅਵੇਲੇਬਲ ਹੋ ਜਾਣੀਆਂ ਕਿਤਾਬਾਂ। ਤੇ ਪਰ ਇਹਨਾਂ ਦੇ ਜਿਹੜੇ ਨਾਮਜ਼ਦ ਕਰਾਉਣ ਲਈ ਜਿਹੜੀ ਆਖਰੀ ਮਿਤੀ ਆ, ਉਹ 20 ਸਤੰਬਰ ਆ ਜੀ। ਉਸ ਤੋਂ ਪਹਿਲਾਂ ਪਹਿਲਾਂ ਬੱਚੇ ਆਪਣਾ ਜਿਹੜਾ ਨਾਮ ਆ ਉਹ ਨਾਮਜ਼ਦ ਕਰਵਾ ਸਕਦੇ ਆ। ਤੇ ਕਿਸੇ ਨੂੰ PDF ਚਾਹੀਦਾ ਆ ਉਹ ਕਿਤਾਬਾਂ ਦਾ, ਉਹ ਸਾਡੇ ਨਾਲ ਸੰਪਰਕ ਕਰ ਸਕਦੇ, ਅਸੀਂ PDF ਉਹਨਾਂ ਨੂੰ ਭੇਜ ਸਕਦੇ ਆ।
ਗੁਰਬਾਣੀ ਦੇ ਵਿੱਚ ਕੰਠ ਦੇ ਵਿੱਚ ਕਿੰਨਾ ਕੁ ਸਿਲੇਬਸ ਆ, ਉਹ ਸਾਰਾ ਲਿਖਿਆ ਹੋਊਗਾ ਜੀ?
ਹਾਂਜੀ, ਸਾਰਾ ਕੁਝ ਇਸ ਨੰਬਰ ਤੇ ਮੈਸੇਜ ਕਰਨ ਦੇ ਉੱਤੇ ਭਾਜੀ ਸਾਰੀ ਡਿਟੇਲ ਆ ਜਾਣੀ ਆ, ਸਾਰੇ ਲਿੰਕ ਆਟੋ ਲੱਗੇ ਹੋਏ ਆ।
ਠੀਕ ਹੈ।
ਹਾਂਜੀ, ਹਾਂਜੀ।
ਤਾਂ ਜ਼ਰੂਰ ਇਸ ਪ੍ਰੋਗਰਾਮ ਦਾ ਹਿੱਸਾ ਬਣੋ, ਆਪਣੇ ਬੱਚਿਆਂ ਨੂੰ ਬਣਾਓ ਤੇ ਜ਼ਰੂਰ ਜਿਹੜਿਆਂ ਦੇ ਘਰ ਬੱਚੇ ਵੀ ਨਹੀਂ ਹੈਗੇ, ਉਹ ਇਸੇ ਕਾਰਜ ਨੂੰ ਦੇਖਣ ਦੇ ਲਈ, ਬੱਚਿਆਂ ਦੇ ਵਿੱਚ ਕਿੰਨੀ ਕੁ ਨੌਲੇਜ ਹੈ, ਕਿਸ ਤਰ੍ਹਾਂ ਇਹ ਮੁਕਾਬਲਾ ਹੋਣਾ ਹੈ, ਤਾਂ ਉਹਦੇ ਲਈ ਵੀ ਆਇਓ, ਕਿਉਂਕਿ ਇੱਥੇ ਲੰਗਰ ਪ੍ਰਸ਼ਾਦ ਦਾ ਸਾਰਾ ਪ੍ਰਬੰਧ ਜਿਹੜਾ ਤੁਹਾਡੇ ਲਈ ਹੋਊਗਾ। ਤੁਹਾਡੇ ਸਵਾਗਤ ਦੇ ਲਈ, ਤੁਹਾਡੇ ਜੀ ਆਇਆਂ ਦੇ ਲਈ ਇਹ ਪ੍ਰਬੰਧਕ ਜਿਹੜੇ ਹੈਗੇ ਆ ਉਹ ਉਡੀਕ ਕਰਨਗੇ। ਗੁਰਪ੍ਰੀਤ ਸਿੰਘ ਦੇ ਨਾਲ JagdeepSinghThali, PunjabiLokChannel.